ਮਾਰੂ ਮਹੱਲਾ ਪਹਿਲਾ। ਦਰਸ਼ਨ ਪਾਵਾਂ ਜੇ ਤੁਧ ਭਾਵਾਂ, ਪਾਏ ਭਗਤ ਸਾਚੇ ਗੁਣ ਗਾਵਾਂ। ਤੁਧ ਭਾਣੇ ਤੂੰ ਭਾਵਹਿ ਕਰਤੇ, ਆਪੇ ਰਸਨ ਰਸਾਇਂਦਾ। ਤੁਧ ਭਾਣੇ ਤੂੰ ਭਾਵਹਿ ਕਰਤੇ, ਆਪੇ ਰਸਨ ਰਸਾਇਂਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਮਾਰੂ ਮਹੱਲਾ ਪਹਿਲਾ। ਦਰਸ਼ਨ ਪਾਵਾਂ ਜੇ ਤੁਧ ਭਾਵਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ ਵਾਹਿਗੁਰੂ।
ਸਤਿਗੁਰੂ ਦੀ ਸਾਜੀ ਨਵਾਜੀ ਗੁਰੂ ਖਾਲਸਾ ਸਾਧ ਸੰਗਤ ਜੀ, ਜਿਨ੍ਹਾਂ ਸਤਿਗੁਰਾਂ ਦਾ ਕੱਲ੍ਹ ਸੰਗਤਾਂ ਨੇ ਜੋੜ ਮੇਲਾ ਜੋਤੀ ਜੋਤ ਸਮਾਉਣ ਦਾ ਮਨਾਇਆ ਹੈ, ਉਹ ਚੌਥੀ ਪਾਤਸ਼ਾਹ ਸਤਿਗੁਰੂ ਨਾਨਕ ਦੇਵ ਜੀ ਨੇ ਇਸ ਸਥਾਨ 'ਤੇ ਬੈਠ ਕਰਕੇ ਤੇਰਾਂ ਤੇਰਾਂ ਦਾ ਬੋਲਾ ਬੋਲ ਕੇ ਸਾਰਿਆਂ ਦੀਆਂ ਝੋਲੀਆਂ ਭਰ ਕੇ ਗਰੀਬਾਂ ਦੀ ਗਰੀਬੀ ਦੂਰ ਕੀਤੀ, ਅੰਮ੍ਰਿਤ ਨਾਮ ਦੀ ਵਰਖਾ ਕਰਕੇ ਬੇਅੰਤ ਵਿਛੜੀਆਂ ਹੋਈਆਂ ਰੂਹਾਂ ਨੂੰ ਸਤਿਗੁਰੂ ਸਾਹਿਬ ਜੀ ਨੂੰ ਮਿਲਾਉਣਾ ਕੀਤਾ। ਇੱਥੋਂ ਹੀ ਉੱਠ ਕੇ ਮਹਾਰਾਜ ਸਾਹਿਬ ਜੀ ਸੱਚਖੰਡ 'ਚ ਗਏ। ਸੱਚਖੰਡ ਵਿੱਚੋਂ ਅਕਾਲ ਪੁਰਖ ਵਾਹਿਗੁਰੂ ਦੀ ਆਗਿਆ ਦੁਆਰਾ ਇਹ ਮੋਦੀ ਖਾਨਾ ਛੱਡ ਕੇ ਮਹਾਰਾਜ ਸਾਹਿਬ ਸਾਰਿਆਂ ਦੇ ਦਸਾਂਤਰਾਂ 'ਚ ਵਿਚਰ ਕੇ ਅੰਮ੍ਰਿਤ ਨਾਮ ਦੀ ਵਰਖਾ ਕੀਤੀ, ਸਰਬ ਜੀਆਂ ਨੂੰ ਜੀ ਦਾਨ ਦਿੱਤਾ, ਵਿਛੜਿਆ ਹੋਇਆ ਨੂੰ ਮੇਲਿਆ। ਜਿਹੜੇ ਚੌਹਾਂ ਯੁੱਗਾਂ ਦੇ ਵਿਛੜੇ ਹੋਏ ਸੀ ਉਹਨਾਂ ਨੂੰ ਗੁਰੂ ਮਹਾਰਾਜ ਸਾਹਿਬ ਵਿਛੜਿਆਂ ਮੇਲੇ ਪ੍ਰਭੂ ਹਰ ਦਰਗਹਿ ਕਾ ਵਸੀਠ ਰੂਪ ਹੋ ਕੇ ਸਤਿਗੁਰੂ ਜੀ ਨੂੰ ਪਰਉਪਕਾਰ ਕੀਤੇ। ਗਰੀਬ ਨਵਾਜ ਅੰਤਰਜਾਮੀ ਸ੍ਰੀ ਕਰਤਾਰਪੁਰ ਸਾਹਿਬ ਵਿੱਚ ਬੈਠੇ ਇਹ ਮਾਰੂ ਸੋਲਹੇ ਉਚਾਰਨ ਕਰ ਰਹੇ ਹਨ। ਕੱਲ੍ਹ ਤੇਰਾਂ ਸੋਲਹਿਆਂ ਤੱਕ ਹੋ ਗਿਆ, ਇਹ ਚੌਦਵਾਂ ਸੋਲਹਾ ਗੁਰੂ ਮਹਾਰਾਜ ਸਾਹਿਬ ਆਰੰਭ ਕਰਦੇ ਹੋਏ ਫਰਮਾਉਂਦੇ ਹਨ।
ਮਾਰੂ ਮਹੱਲਾ ਪਹਿਲਾ। ਦਰਸ਼ਨ ਪਾਵਾਂ ਜੇ ਤੁਧ ਭਾਵਾਂ,
ਹੇ ਅੰਤਰਜਾਮੀ ਅਕਾਲ ਪੁਰਖ ਵਾਹਿਗੁਰੂ, ਜੇ ਆਪ ਜੀ ਨੂੰ ਭਾ ਜਾਈਏ ਤਾਂ ਆਪ ਦੇ ਦਰਸ਼ਨ ਪਾ ਸਕੀਦੇ ਹਨ। ਜੇ ਤੁਹਾਡੀ ਭਾਵਨਾ ਸਾਡੇ ਹਿਰਦੇ 'ਚ ਹੋਵੇ ਤਾਂ ਹੀ ਮਹਾਰਾਜ ਦਰਸ਼ਨ ਪਾਈਏ ਨਾ। ਜਿੰਨਾ ਚਿਰ ਮਹਾਰਾਜ ਤੇਰਾ ਤੈਨੂੰ ਭਾ ਨਹੀਂ ਜਾਂਦੇ, ਓਨਾ ਚਿਰ ਆਪ ਦਾ ਦਰਸ਼ਨ ਨਹੀਂ ਕੋਈ ਪਾ ਸਕਦਾ ਹੈ।
ਭਾਏ ਭਗਤ ਸਾਚੇ ਗੁਣ ਗਾਵਾਂ।
ਆਪ ਨੂੰ ਸੱਚੇ ਪਾਤਸ਼ਾਹ ਤਾਂ ਭਾਈਏ ਜੇ ਪ੍ਰੇਮਾ ਭਗਤੀ ਕਰੀਏ ਅਤੇ ਸੱਚੇ ਪਾਤਸ਼ਾਹ ਤੇਰੇ ਗੁਣਾਂ ਨੂੰ ਸੰਗਤ 'ਚ ਮਿਲ ਕਰਕੇ ਗਾਉਣਾ ਕਰੀਏ।
ਤੁਧ ਭਾਣੇ ਤੂੰ ਭਾਵ ਹੈ ਕਰਤੇ।
ਹੇ ਕਰਤਾ ਪੁਰਖੋ, ਆਪ ਜੀ ਨੂੰ ਭਾਉਂਦੇ ਹਨ ਜੋ ਤੇਰੇ ਪਿਆਰੇ ਹਨ, ਜੋ ਗੁਣ ਗਾਉਂਦੇ ਹਨ, ਤੇ ਤੂੰ ਉਹਨਾਂ ਨੂੰ ਭਾਉਂਦਾ ਹੈ, ਚੰਗਾ ਲੱਗਦਾ ਹੈ ਕਰਤਾਰ।
ਆਪੇ ਰਸਨ ਰਸਾਇਦਾ।
ਆਪ ਹੀ ਮਹਾਰਾਜ ਪ੍ਰਭੂ ਦੀ ਬਸਨ ਸਾਧ ਕੀ ਰਸਨਾ, ਉਹਨਾਂ ਦੀ ਰਸਨਾ ਨੂੰ ਰਸਾ ਦਿੰਦਾ ਹੈ ਨਾਮ ਰਸ ਵਿੱਚ, ਹੋਰਨਾਂ ਰਸਾਂ ਕਸਾਂ ਵਿੱਚ ਨਹੀਂ ਉਹਨਾਂ ਚਿੱਤ ਰਸਦਾ, ਨਾਮ ਪ੍ਰੀਤੀ ਰੂਪੀ ਰਸਨਾ ਨੂੰ ਨਾਮ ਵਿੱਚ ਰਸਾ ਦਿੰਦਾ ਹੈ।
ਸੋਹਣ ਭਗਤ ਪ੍ਰਭੂ ਦਰਬਾਰੇ।
ਹੇ ਪ੍ਰਭੂ ਜੀ, ਤੇਰੇ ਦਰਬਾਰ ਸੱਚਖੰਡ 'ਚ ਬੈਠੇ ਹੋਏ, ਦਰਬਾਰ ਤੇਰੇ ਸਾਧ ਸੰਗ 'ਚ ਬੈਠੇ ਹੋਏ, ਦਰਬਾਰ ਸਰੂਪ ਵਿੱਚ ਸਥਿਤ ਹੋਏ, ਦਰ ਗਿਆਨ ਦੇ ਬਾਰ ਵਿੱਚ ਸਥਿਤ ਹੋਏ ਤੇਰੇ ਭਗਤ ਸੋਹੰਦੇ ਹਨ।
ਮੁਕਤ ਭਏ ਹਰਦਾਸ ਤੁਮਾਰੇ।
ਹੇ ਹਰੀ ਅਕਾਲ ਪੁਰਖ, ਆਪ ਜੀ ਕੋ ਜੋ ਸੇਵਕ ਹਨ ਉਹ ਸੰਸਾਰ ਤੋਂ ਮੁਕਤ ਹੋ ਗਏ ਹਨ, ਕਲਿਆਣ ਨੂੰ ਪਾ ਲਿਆ ਹੈ ਉਹਨਾਂ ਨੇ, ਜੰਮਣ ਮਰਨ ਤੋਂ ਰਹਿਤ ਹੋ ਗਏ ਉਹਨਾਂ ਮਹਾਂਪੁਰਖ।
ਆਪ ਗਵਾਏ ਤੇਰੇ ਰੰਗ ਰਾਤੇ।
ਉਹ ਮਹਾਰਾਜ ਤੇਰੇ ਸੇਵਕ ਉਹ ਬਣੇ ਹਨ ਜਿਹੜੇ ਆਪਾ ਭਾਵ ਗਵਾ ਕੇ, ਦੇਹ ਦੇ ਆਸ ਨੂੰ ਮੇਟ ਕੇ, ਦੇਹ ਦੀ ਹੰਗਤਾ ਮੇਟ ਕਰਕੇ ਤੇਰੇ ਪ੍ਰੇਮ ਰੰਗ 'ਚ ਰੰਗੇ ਹੋਏ ਹਨ।
ਅਨਦਿਨ ਨਾਮ ਧਿਆਇਂਦਾ।
ਉਹ ਰਾਤ ਦਿਨ ਉਹਨਾਂ ਦਾ ਮਨ ਨਾਮ ਨੂੰ ਧਿਆਉਂਦਾ ਰਹਿੰਦਾ ਹੈ, ਹੋਰ ਸਾਰੇ ਫੁਰਨੇ ਉਹਨਾਂ ਦੇ ਮੁੱਕ ਗਏ ਹਨ।
ਈਸਰ ਬ੍ਰਹਮਾ ਦੇਵੀ ਦੇਵਾ।
ਹੇ ਅੰਤਰਜਾਮੀ, ਤੂੰ ਏਡਾ ਵੱਡਾ ਸਮਰੱਥ ਹੈ। ਈਸ਼ਰ ਸ਼ਿਵ ਜੀ ਅਤੇ ਬ੍ਰਹਮਾ ਜੀ, ਨੌ ਕਰੋੜ ਦੁਰਗਾ, ਤੇਤੀ ਕਰੋੜ ਦੇਵਤੇ ਜਿਹੜੇ ਹਨ,
ਇੰਦਰ ਤਪੇ ਮੁਨ ਤੇਰੀ ਸੇਵਾ।
ਇੰਦਰ ਜਿਹੜਾ ਤੇਤੀ ਕਰੋੜ ਦੇਵਤਿਆਂ ਦਾ ਰਾਜਾ ਬਣਾਇਆ ਹੋਇਆ ਹੈ, ਅਤੇ ਤਪੇ ਬੜੇ ਬੜੇ ਤਪੀਸਰ ਗੌਤਮ ਰਿਖੀ ਆਦਿਕ ਅਤੇ ਤਪਸਪਤੀ ਜਪਸਤਪੀ, ਸੋ ਸਾਰੇ ਜਿੰਨੇ ਬੜੇ ਬੜੇ ਤਪੀਆਂ ਵਿੱਚੋਂ ਬਗਦਾਲਵ ਜੈਸੇ ਤਪੀਏ ਤੇ ਮੁਨੀ ਨਾਰਦ ਮੁਨ, ਤੁੰਬਰ ਮੁਨ ਆਦਿਕ ਅਤੇ ਵਸ਼ਿਸ਼ਟ ਆਦਿਕ ਮੁਨੀ, ਅਗਸਤ ਆਦਿਕ ਮੁਨੀ,
ਤੇਰੀ ਸੇਵਾ।
ਇਹ ਸਾਰੇ ਮਹਾਰਾਜ ਤੇਰੀ ਸੇਵਾ ਭਗਤੀ ਜੁੜੇ ਹੋਏ ਹਨ। ਸਭ ਆਪਦੀ ਟਹਿਲ 'ਚ ਲੱਗੇ ਹੋਏ ਨੇ, ਆਪਦੀ ਪ੍ਰਸੰਨਤਾ ਚਾਹੁੰਦੇ ਹਨ।
ਜਤੀ ਸਤੀ ਕੇਤੇ ਬਨਵਾਸੀ।
ਕਿਤਨੇ ਮਹਾਰਾਜ ਜਤ ਵਾਲੇ ਜੋ ਜਿਸ ਪ੍ਰਕਾਰ ਗੋਰਖਨਾਥ ਆਦਿਕ, ਭੀਸ਼ਮ ਪਿਤਾਮਾ, ਹਨੂਮਾਨ, ਦੱਤਾਤਰੇਯ, ਭੈਰੋਂ ਆਦਿਕ, ਇਹ ਮਹਾਰਾਜ ਜਤੀਆਂ 'ਚ ਛੇ ਜਤੀ ਮੁੱਖ ਮੰਨੇ ਹਨ। ਔਰ ਇਸ ਤਰ੍ਹਾਂ ਸਤੀ ਜਿਹੜੇ ਰਾਜੇ ਸਤ ਪ੍ਰਤੱਗੀ ਦਾਨੀ ਸਨ, ਹਰੀਚੰਦ ਜਿਵੇਂ ਸਰਵੰਸ ਆਪਣਾ ਦਾਨ ਕਰਕੇ ਆਪਣੇ ਆਪ ਨੂੰ ਵੀ ਕਾਂਸੀ ਵਿੱਚ ਬਕਾ ਦਿੱਤਾ ਸੀ, ਇਸ ਪ੍ਰਕਾਰ ਦੇ ਸਤ ਪ੍ਰਤੱਗੀ ਪ੍ਰਿਥੂ ਰਾਜਾ ਆਦਿਕ ਸਤ ਪ੍ਰਤੱਗੀ, ਦਸ਼ਰਥ ਆਦਿਕ ਸਤ ਬੋਲਣ ਵਾਲੇ ਇਤਿਆਦਿਕ ਸਤੀ ਲੋਕ ਜਿਹੜੇ ਸੀ ਅਤੇ ਸਤੀ ਸਤ ਵਾਲੀਆਂ ਸੀਤਾ ਆਦਿਕ ਜੋ ਇਸਤਰੀਆਂ ਮੰਨੀਆਂ ਹਨ, ਅੰਤ ਨਾ ਕੋਈ ਪਾਇੰਦਾ ਹੈ।
ਅੰਤ ਨਾ ਕੋਈ ਪਾਇਂਦਾ।
ਹੇ ਮਹਾਰਾਜ, ਤੇਰਾ ਅੰਤ ਨਹੀਂ ਕੋਈ ਪਾ ਸਕਦਾ, ਤੂੰ ਬੇਅੰਤ ਹੈ ਹੇ ਪਰਮੇਸ਼ਰ।
ਬਿਨ ਜਾਣਾਏ ਕੋਈ ਨ ਜਾਣੈ।
ਜਿੰਨਾ ਚਿਰ ਮਹਾਰਾਜ ਸਤਿਗੁਰਾਂ ਦੁਆਰਾ ਆਪਣੇ ਸਰੂਪ ਨੂੰ ਤੁਸੀਂ ਜਣਾਉਂਦੇ ਨਹੀਂ, ਓਨਾ ਚਿਰ ਮਹਾਰਾਜ ਆਪ ਦੇ ਤਾਈਂ ਕੋਈ ਵੀ ਨਹੀਂ ਜਾਣ ਸਕਦਾ ਹੈ।
ਜੋ ਕਿਛ ਕਰੇ ਸੋ ਆਪਣ ਭਾਣੈ।
ਅੰਤਰਜਾਮੀ ਤੂੰ ਬੇਵਜ਼ੀਰ ਹੈ, ਜੋ ਕੁਝ ਕਰਦਾ ਆਪਣੇ ਭਾਣੇ ਅਨੁਸਾਰ ਕਰਦਾ, ਕਿਸੇ ਦਾ ਮਤਾ ਨਹੀਂ ਲੈਂਦਾ, ਸਲਾਹ ਨਹੀਂ ਲੈਂਦਾ, ਸੁਤੰਤਰ ਹੈ ਤੂੰ ਹੇ ਪਰਮੇਸ਼ਰ। ਵਜ਼ੀਰਾਂ ਦੀ ਉਹਨੂੰ ਲੋੜ ਪੈਂਦੀ ਹੈ ਜਿਹੜਾ ਕੰਮ ਦਿਮਾਗ ਵਾਲਾ ਹੋਵੇ, ਉਹ ਵਜ਼ੀਰਾਂ ਨੂੰ ਦੀ ਰਾਏ ਲੈ ਕੇ ਕੰਮ ਕਰਦਾ ਹੈ। ਇਸ ਪ੍ਰਕਾਰ ਤੂੰ ਮਹਾਰਾਜ
ਜੋ ਕਿਛ ਕਰੇ ਸੋ ਆਪਣ ਭਾਣੈ।
ਆਪਣੀ ਮਰਜ਼ੀ ਅਨੁਸਾਰ ਜੋ ਕੋ ਕਰਦਾ ਹੈ, ਕਿਸੇ ਦੀ ਲੋੜ ਨਹੀਂ ਰੱਖਦਾ ਰਾਏ ਦੀ।
ਲੱਖ ਚੌਰਾਸੀ
ਕਦੋਂ ਪੁੱਛਣਾ ਸੇਵਕ ਬੀਆ, ਕਦੋਂ ਕਿਆ ਕੋ ਲੇਵੇ ਕਿਆ ਕੋ ਦੇ ਅਵਰ ਨ ਦੂਆ ਕੀਆ।
ਲੱਖ ਚੌਰਾਸੀ ਜੀ ਉਪਾਏ।
ਇਹ ਚੁਰਾਸੀ ਲੱਖ ਵਜ੍ਹਾ ਦੀ ਜੂਨਾਂ ਦੇ ਜੀ ਪੈਦਾ ਕੀਤੇ ਹਨ ਆਪ ਜੀ ਨੇ।
ਭਾਣੈ ਸਾਹ ਲਵਾਇਦਾ।
ਸਾਰਿਆਂ ਨੂੰ ਆਪਦੀ ਰਜ਼ਾ ਵਿੱਚ ਹੀ ਸਾਹ ਲਵਾਉਣ ਦਾ ਦਵਾਉਣਾ ਸੱਚੇ ਪਾਤਸ਼ਾਹ ਲੈਂਦੇ ਹਨ ਸਾਹ ਜਿਤਨੇ ਤੇ ਰਜ਼ਾ ਵਿੱਚ ਹੀ।
ਜੋ ਤਿਸ ਭਾਵੈ ਸੋ ਨਿਹਚਉ ਹੋਵੈ।
ਜੋ ਤਿਸ ਆਪ ਨੂੰ ਵਾਹਿਗੁਰੂ ਭਾਉਂਦਾ ਨਿਸ਼ਚੈ ਕਰਕੇ ਉਹੀ ਹੀ ਪੂਰਾ ਹੁੰਦਾ ਹੈ।
ਮਨਮੁਖ ਆਪ ਗਣਾਏ ਰੋਵੈ।
ਜਿਹੜੇ ਗੁਰਮੁਖ ਹੈ ਉਹ ਤਾਂ ਤੇਰੇ ਭਾਣਾ ਭਾਉਂਦੇ ਹੈ, ਜੋ ਕੁਛ ਹੁੰਦਾ ਉਹਨੂੰ ਭਲਾ ਕਰਕੇ ਮੰਨਦੇ ਹਨ।
ਮਨਮੁਖ ਆਪ ਗਣਾਏ ਰੋਵੈ।
ਮਨਮੁਖ ਜਿਹੜੇ ਉਹ ਕਹਿੰਦੇ ਅਸੀਂ ਕਰ ਸਕਦੇ ਹਾਂ, ਸੋ ਆਪ ਗਣਾ ਕਰਕੇ ਅੰਤ ਨੂੰ ਰੋਂਦੇ ਹਨ।
ਨਾਵਹੁ ਭੁੱਲਾ ਠੌਰ ਨਾ ਪਾਏ।
ਉਹ ਪਰਮੇਸ਼ਰ ਦੇ ਨਾਮ ਤੋਂ ਭੁੱਲੇ ਹੋਏ ਜੀਵ ਥਾਂ ਪਰਲੋਕ 'ਚ ਵੀ ਨਹੀਂ ਪਾਉਂਦੇ, ਇੱਥੇ ਸੰਗਤ 'ਚ ਵੀ ਨਹੀਂ ਚਿੱਤ ਟਿਕਦਾ, ਅੰਤःਕਰਨ ਚ ਅੰਤਰਮੁਖ ਬਿਰਤੀ ਹੋ ਕੇ ਵੀ ਥਾਂ ਨਹੀਂ ਪਾਉਂਦੇ ਹਨ।
ਆਏ ਜਾਏ ਦੁਖ ਪਾਇਦਾ।
ਇਸ ਪ੍ਰਕਾਰ ਜਨਮ ਧਾਰ ਕੇ ਆਉਂਦੇ ਐ, ਮਰ ਕੇ ਜਾਂਦੇ ਐ, ਹਰ ਵਕਤ ਜੰਮਣ ਮਰਨ ਦੇ ਕਲੇਸ਼ ਦੇ ਦੁੱਖਾਂ ਨੂੰ ਪਾਇਂਦਾ ਪਾਉਂਦੇ ਹਨ।
ਨਿਰਮਲ ਕਾਇਆ ਊਜਲ ਹੰਸਾ।
ਇਹ ਜਿਨ੍ਹਾਂ ਦੀ ਸਾਧ ਸੰਗਤ ਜੀ ਬੁੱਧ ਨਿਰਮਲ ਹੈ, ਮਲ ਵਿਖੇਪ ਔਰ ਆਦਿਕਾਂ ਦੀ ਮੈਲ ਤੋਂ ਰਹਿਤ ਹੈ, ਉਹਨਾਂ ਦਾ ਹੰਸ ਜੀਵ ਆਤਮਾ ਵੀ ਉਜਲ ਹੈ, ਗੁਣਾਂ ਵਾਲਾ ਹੈ।
ਤਿਸ ਵਿੱਚ ਨਾਮ ਨਿਰੰਜਨ ਅੰਸਾ।
ਉਸ ਪੁਰਖ ਦੇ ਅੰਦਰ ਪਰਮੇਸ਼ਰ ਦੇ ਨਾਮ ਦੀ ਅੰਸ਼ ਮਾਤਰ ਜਰਾ ਮਾਤਰ ਵੀ ਜੇ ਹੈ, ਉਹ ਵੀ ਪਵਿੱਤਰ ਹਨ। ਅੰਸਾ ਨਾਮ ਸਰੂਪ ਦਾ ਹੈ, ਇਸ ਵਿੱਚ ਨਾਮ ਨਿਰੰਜਨ ਦੇ ਨਾਮ ਦਾ ਅੰਦਰ ਸਖਿਆਤਾ ਹੈ ਤੇ ਅੰਸਾ ਸਰੂਪ ਵੀ ਮਹਾਰਾਜ ਦਾ ਸਖਿਆਤ ਉਹਨਾਂ ਦੇ।
ਸਗਲੇ ਦੂਖ ਸਗਲੇ ਦੂਖ ਅੰਮ੍ਰਿਤ ਕਰ ਪੀਵੈ।
ਉਹ ਸਾਰਿਆਂ ਦੁੱਖਾਂ ਨੂੰ ਐ ਨਿਵਰਤ ਕਰ ਲੈਂਦਾ ਹੈ, ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਸੁਖ ਸਨੇਹ ਅਰ ਭੈ ਨਹੀਂ ਜਾ ਕੈ ਕੰਚਨ ਮਾਟੀ ਮਾਨੈ।
ਸਾਰਿਆਂ ਦੁੱਖਾਂ ਨੂੰ ਅੰਮ੍ਰਿਤ ਸੁਖ ਰੂਪ ਕਰਕੇ ਪੀ ਲੈਂਦਾ ਹੈ। ਦੁੱਖ ਦੀ ਨਿਵਰਤੀ ਹੋ ਜਾਂਦੀ, ਦੁੱਖ ਸੁੱਖ ਨੂੰ ਮਿੱਥਿਆ ਸਮਝਦਾ ਹੈ। ਅੰਮ੍ਰਿਤ ਨਾਮ ਕਰਕੇ ਸਾਰੇ ਦੁੱਖ ਮਿਟ ਕੇ ਸੁਖ ਰੂਪ ਹੋ ਜਾਂਦੇ ਹਨ, ਪੀ ਲੈਂਦਾ ਹੈ।
ਬਾਹੁੜ ਦੂਖ ਨਾ ਪਾਇਂਦਾ।
ਦੁੱਖ ਦਾਰੂ ਬਣ ਜਾਂਦੇ ਹਨ, ਮੁੜ ਕੇ ਉਹ ਜੰਮਣ ਮਰਨ ਦਾ ਦੁੱਖ ਫੇਰ ਨਹੀਂ ਪਾਉਂਦਾ ਹੈ।
ਬਹੁ ਸਾਧੂ ਦੂਖ ਪ੍ਰਾਪਤ ਹੋਵੈ।
ਇਹ ਮਹਾਰਾਜ ਦੁੱਖ ਕਿਉਂ ਚਿੰਬੜਦੇ ਹੈ? ਮਹਾਰਾਜ ਕਹਿੰਦੇ ਬਾਹਲਾ ਵਿਸ਼ਿਆਂ ਦੇ ਸਵਾਦ 'ਚ ਲੱਗੇ ਹੋਣੇ ਕਰਕੇ ਇਹ ਜੀਵਾਂ ਨੂੰ ਦੁੱਖ ਪ੍ਰਾਪਤ ਹੁੰਦੇ ਹਨ।
ਭੋਗੋ ਰੋਗ ਸੁ ਅੰਤ ਵਿਗੋਵੈ।
ਜਿਹੜਾ ਬਾਹਲਾ ਆਦਮੀ ਭੋਗਾਂ 'ਚ ਫਸਿਆ ਹੋਇਆ ਹੈ, ਉਹਨਾਂ ਨੂੰ ਰੋਗ ਚਿੰਬੜੇ ਰਹਿੰਦੇ ਹਨ। ਇਹ ਅੰਤ ਨੂੰ ਵਿਗੋਵਾ ਖਰਾਬ ਕਰਦੀ ਭੋਗਾਂ ਦੀ ਵਾਸ਼ਨਾ ਅੰਤ ਵੇਲੇ ਮਿਟਦੀ ਨਹੀਂ ਹੈ, ਬਣੀ ਰਹਿੰਦੀ ਹੈ। ਉਸ ਕਰਕੇ ਉਹ ਟੇਢੀਆਂ ਜੂਨਾਂ 'ਚ ਭਰਮਦਾ ਫਿਰਦਾ ਰਹਿੰਦਾ ਹੈ।
ਹਰਖੁ ਸੋਗ ਨਾ ਮਿਟਈ ਕਬਹੂ।
ਜਿਹੜਾ ਦੁਨੀਆ ਦੀਆਂ ਤਮਾਸ਼ੇ ਖੇਲਾਂ ਨੂੰ ਵੇਖਣ ਦੀ ਖੁਸ਼ੀ ਹੈ, ਇਹਦੇ ਕਰਕੇ ਐਸਾ ਸੋਗ ਪ੍ਰਾਪਤ ਹੁੰਦਾ, ਨੱਚ ਨੱਚ ਹੱਸੇ ਚੱਲੇ ਸੇ ਰੋਏ, ਉੱਡ ਨਾ ਜਾਈ ਸਿੱਧ ਨਾ ਹੋਏ। ਉਹ ਦੁਨੀਆ ਦੀਆਂ ਖੁਸ਼ੀਆਂ ਵਿੱਚੋਂ ਨੱਚਣ ਕੁੱਦਣ ਮਨ ਕਾ ਚਾਅ ਹੈ ਜਿਹੜਾ।
ਹਰਖੁ ਸੋਗ ਨਾ ਮਿਟਈ ਕਬਹੂ।
ਇਹ ਜਿਹੜੀ ਪਦਾਰਥਾਂ ਦੀ ਪ੍ਰਾਪਤੀ ਦੀ ਖੁਸ਼ੀ ਹੈ, ਜਦੋਂ ਵਿਛੋੜਾ ਹੋ ਜਾਂਦਾ ਹੈ ਉਦੋਂ ਸੋਗ ਚਿੰਬੜ ਜਾਂਦਾ, ਕਦੇ ਮਿਟਦਾ ਨਹੀਂ ਹੈ ਪੁਰਖ ਦਾ ਉਸਦਾ। ਇਹ ਸੋਗ ਤੋਂ ਤਰਤੀ ਸ਼ੋਕ ਮਾਤਰ ਆਤਮ ਵਿੱਚ, ਆਤਮ ਵੇਤਾ ਇਸ ਸੋਗ ਮਾਤਰ ਤੋਂ ਤਰਦਾ ਹੈ। ਇਹ ਸੰਸਾਰ ਵਿਕਾਰ ਸੰਸੇ ਮੈਂ ਤਰਿਓ ਬ੍ਰਹਮ ਗਿਆਨੀ।
ਬਿਨ ਭਾਣੇ ਭਰਮਾਇਂਦਾ।
ਮਹਾਰਾਜ ਦਾ ਭਾਣਾ ਮੰਨੇ ਤੋਂ ਬਿਨਾਂ ਜੂਨਾਂ 'ਚ ਭਰਮਾਇਆ ਜਾਂਦਾ ਇਸ ਪ੍ਰਕਾਰ ਵਾਸ਼ਨਾ ਕਰਕੇ।
ਗਿਆਨ ਵਿਹੂਣੀ ਭਵੈ ਸਬਾਈ।
ਪਰਮੇਸ਼ਰ ਦੇ ਗਿਆਨ ਤੋਂ ਜਿਹੜੀ ਵਿਹੂਣੀ ਰਹਿਤ ਹੈ ਸ੍ਰਿਸ਼ਟੀ, ਉਹ ਚੁਰਾਸੀ ਲੱਖ ਜੂਨਾਂ 'ਚ ਹੀ ਭੌਂਦੀ ਫਿਰਦੀ ਹੈ, ਸਵਾਈ ਬਹੁਤੀ ਫਿਰ ਭਟਕਦੀ ਫਿਰਦੀ ਹੈ ਭਰਮ ਕਰਕੇ।
ਸਾਚਾ ਰਬ ਰਹਿਆ ਲਿਵ ਲਾਈ।
ਜਿਨ੍ਹਾਂ ਨੂੰ ਪਰਮੇਸ਼ਰ 'ਚ ਲਿਵ ਲਾਈ ਹੈ, ਉਹਨਾਂ ਨੂੰ ਸੱਚਾ ਅੰਦਰੋਂ ਹੀ ਪ੍ਰਗਟ ਹੋ ਗਿਆ ਹੈ, ਸਾਰੇ ਰਵ ਰਿਹਾ ਹੈ, ਮਿਲ ਰਿਹਾ ਹੈ।
ਨਿਰਭਉ ਸ਼ਬਦ ਗੁਰੂ ਸੱਚ ਜਾਤਾ।
ਇਹ ਸਤਿਗੁਰੂ ਸਾਹਿਬ ਦੇ ਸ਼ਬਦ ਦੁਆਰਾ ਜਿਨ੍ਹਾਂ ਨੇ ਸੱਚੇ ਨੂੰ ਜਾਣਿਆ, ਉਹ ਨਿਰਭਉ ਸਰੂਪ ਨੂੰ ਪ੍ਰਾਪਤ ਹੋ ਗਏ। ਜੋ ਜੋ ਸ਼ਰਨ ਪਰਿਓ ਗੁਰੂ ਨਾਨਕ ਅਭੈ ਦਾਨ ਸੁਖ ਪਾਏ। ਫੇਰ ਪੜ੍ਹੋ।
ਨਿਰਭਉ ਸ਼ਬਦ ਗੁਰੂ ਸੱਚ ਜਾਤਾ।
ਜਿਨ੍ਹਾਂ ਨੂੰ ਗੁਰਾਂ ਦਾ ਸੱਚਾ ਸ਼ਬਦ ਜਾਣ ਲਿਆ, ਉਹ ਨਿਰਭਉ ਹੋ ਗਏ, ਕਾਲ ਦੇ ਭੈ ਤੋਂ ਰਹਿਤ ਹੋ ਗਏ ਹਨ।
ਜੋਤੀ ਜੋਤ ਮਿਲਾਇਂਦਾ।
ਉਹਨਾਂ ਦੀ ਜੋਤ ਪਰਤਕ ਜੋਤ ਜਿਹੜੀ ਹੈ, ਪਰਤੇ ਪਰਤੇ ਭਿੰਨ ਭਿੰਨ ਸਾਰੀਆਂ ਦੇਹਾਂ ਨੂੰ ਪ੍ਰਕਾਸ਼ਨ ਵਾਲੀ ਜਿਹੜੀ ਜੋਤ ਹੈ, ਉਹ ਆਪਦੀ ਜੋਤ ਜੋ ਸਾਰੇ ਅਦਵੈਤ ਆਨੰਦ ਰੂਪ ਜੋਤੀ ਸਰੂਪ ਹੈ, ਵਿਆਪਕ, ਉਸ ਵਿੱਚ ਮਿਲ ਲੈਂਦਾ ਹੈ।
ਅਟਲ ਅਡੋਲ ਅਤੋਲ ਮੁਰਾਰੇ।
ਉਹ ਅਟਲ ਆਪਣੇ ਸਰੂਪ ਚੋਂ ਟਲਦਾ ਨਹੀਂ ਹੈ, ਅੱਗੇ ਅਡੋਲ ਦੋ ਮਾਇਆ ਕਰਕੇ ਡੋਲਦਾ ਨਹੀਂ ਹੈ ਕਿਸੇ ਪ੍ਰਕਾਰ ਵਾਸ਼ਨਾ ਕਰਕੇ।
ਅਡੋਲ ਅਤੋਲ ਮੁਰਾਰੇ।
ਕਿਸੇ ਸ਼ਾਸਤਰ ਪ੍ਰਮਾਣ ਵੱਟੇ ਨਾਲ ਬੁੱਧੀ ਰੂਪੀ ਤਰਾਜੂ ਨਾਲ ਤੋਲਿਆ ਨਹੀਂ ਜਾਂਦਾ, ਤੋਲਣ ਤੋਂ ਰਹਿਤ ਹੈ, ਵਿਚਾਰਨ ਤੋਂ ਰਹਿਤ ਹੈ।
ਮੁਰਾਰੇ।
ਮੁਰਦ ਆਦਿਕਾਂ ਦਾ ਅਰੀ ਹੈ ਨਾਸ ਕਰਨ ਵਾਲਾ, ਭਗਤਾਂ ਦੀ ਰੱਖਿਆ ਕਰਨ ਵਾਸਤੇ। ਮੁਰ ਜੋ ਦੈਂਤ ਮੋਹ ਆਦਿਕ ਹੈ, ਹੰਕਾਰ ਆਦਿਕ ਹੈ, ਉਹਨਾਂ ਨੂੰ ਨਾਸ ਕਰਨ ਦਾ ਬਿਰਤੀ ਰੂੜ ਹੋ ਕੇ ਚੇਤਨ।
ਖਿਨ ਮਹਿ ਢਾਹੇ ਫੇਰ ਉਸਾਰੇ।
ਇੱਕ ਛਿਨ ਵਿੱਚ ਸੰਸਾਰ ਦੀ ਪਰਲੋਂ ਕਰ ਲੈਂਦਾ ਹੈ, ਫੇਰ ਸੱਚੇ ਪਾਤਸ਼ਾਹ ਉਤਪਤ ਪਰਲੋਂ ਨਿਮਖ ਮਝਾਰ, ਫੇਰ ਉਹਦੀ ਫੇਰ ਉਤਪਤੀ ਕਰ ਲੈਂਦਾ ਹੈ। ਅਚਰਜ ਉਸ ਦੀ ਵਡਿਆਈ ਹੈ।
ਰੂਪ ਨਾ ਰੇਖ ਰੂਪ ਨਾ ਰੇਖਿਆ ਮਿਤ ਨਹੀਂ ਕਹੇ, ਖਿਨ ਮਹਿ ਢਾਹੇ ਫੇਰ ਉਸਾਰੇ।
ਇੱਕ ਛਿਨ ਵਿੱਚ ਜਿਹੜੇ ਸਾਧ ਸੰਗਤ ਜੀ ਢਾਹੇ ਹੋਏ ਆ ਸ਼ੁਭ ਗੁਣ ਇਸ ਜੀਵ ਦੇ, ਉਹਨਾਂ ਨੂੰ ਫੇਰ ਕਿਰਪਾ ਦ੍ਰਿਸ਼ਟੀ ਕਰਕੇ ਉਸਾਰ ਦਿੰਦਾ ਹੈ। ਜਿਹੜੇ ਆਸਰੀ ਸੰਪਰਦਾਇ ਖਿੰਚ ਢਾਹ ਦਿੰਦਾ ਹੈ, ਫੇਰ ਸ਼ੁਭ ਗੁਣਾਂ ਨੂੰ ਗਿਆਨ ਆਦਿਕਾਂ ਨੂੰ ਉਸਾਰ ਦਿੰਦਾ ਹੈ।
ਰੂਪ ਨਾ ਰੇਖਿਆ ਮਿਤ ਨਹੀਂ ਕੀਮਤ,
ਉਹਦਾ ਰੂਪ ਆਕਾਰ ਨਹੀਂ ਜਾਣਿਆ ਜਾ ਸਕਦਾ ਕਿਸੇ ਪ੍ਰਕਾਰ ਦਾ, ਨਾਰ ਨਾ ਪੁਰਖ ਨਾ ਪੰਖ ਨੂੰ ਸਾਚੋ ਚਤੁਰ ਸਰੂਪ। ਰੇਖਾ ਮਛ ਕਾ ਛਾਦਕ ਰੇਖ ਲਖੀਰ ਨਹੀਂ ਹੈ ਉਹਦੇ ਵਿੱਚ।
ਮਿਤ ਨਹੀਂ ਕੀਮਤ,
ਮਰਜ਼ਾਦਾ ਸ਼ਾਸਤਰਾਂ ਕਰਕੇ ਵੀ ਮਰਜ਼ਾਦਾ ਨਹੀਂ ਆਉਂਦੀ। ਕੋਈ ਅਨੀਸ਼ਵਰਵਾਦੀ ਹੈ, ਸਾਂਖੀ ਜਿਹੜੇ ਹਨ ਉਹ ਕੇਵਲ ਜੀਵ ਦੇ ਰੂਪ ਨੂੰ ਹੀ ਕਥਨ ਕਰਦੇ ਹੈ, ਨਿਆਇਕ ਈਸ਼ਵਰ ਨੂੰ ਇੱਕ ਦੇਸੀ ਕਹੀ ਜਾਂਦੇ ਹਨ, ਪ੍ਰਮਾਣੂਆਂ ਤੋਂ ਸ੍ਰਿਸ਼ਟੀ ਦੀ ਉਤਪਤੀ ਮੰਨਦੇ ਹਨ, ਨੌ ਪਦਾਰਥ ਸੱਤ ਪਦਾਰਥ ਮੰਨਦੇ ਹੈ, ਨੌ ਧਰਮ ਮੰਨਦੇ ਹਨ। ਇਤਿਆਦਿਕ ਭੇਦਵਾਦ ਜੀਵ ਤੇ ਇਸ ਦਾ ਆਪੋ ਵਿੱਚ ਹੀ ਭੇਦ ਸਮਝਦੇ ਹੈ, ਕਦੇ ਏਕਤਾ ਨਹੀਂ ਮੰਨਦੇ। ਇਸ ਪ੍ਰਕਾਰ ਇਹ ਜਿਹੜੇ ਸ਼ਾਸਤਰ ਹਨ, ਜਿਹੜੇ ਆਪਣੇ ਪੂਰਬ ਮੀਮਾਂਸਾ ਉਹ ਕਹਿੰਦਾ ਕਰਮਾਂ ਕਰਕੇ ਸ੍ਰਿਸ਼ਟੀ ਹੋਈ ਹੈ, ਕਰਮਾਂ ਕਰਕੇ ਬ੍ਰਹਮਾ ਵਿਸ਼ਨੂੰ ਬਣੇ ਹੈ, ਇਤਿਆਦਿ ਕਰਮ ਦਾ ਹੀ ਕਥਨ ਕਰਦਾ ਰਹਿੰਦਾ ਹੈ। ਅਤੇ ਜਿਹੜਾ ਹੈਗਾ ਵਸੇਖਕ ਉਹ ਕਾਲ ਨੂੰ ਹੀ ਕਥਨ ਕਰਦਾ, ਕਹਿੰਦਾ ਸਮੇਂ ਨਾਲ ਹੀ ਸ੍ਰਿਸ਼ਟੀ ਪੈਦਾ ਹੁੰਦੀ ਹੈ, ਸਮੇਂ ਨਾਲ ਹੀ ਪਲਨੋਂ ਹੋ ਜਾਂਦੀ ਹੈ। ਅਤੇ ਜੋਗੀ ਜਿਹੜਾ ਹੈ ਇਹ ਚਿੱਤ ਦੀ ਬਿਰਤੀ ਦਾ ਨਿਰੋਧ ਕਰਨਾ, ਦਸਵੇਂ ਦਵਾਰ ਵਿੱਚ ਪਹੁੰਚ ਕੇ ਬ੍ਰਹਮ ਲੋਕ ਨੂੰ ਪਹੁੰਚ ਜਾਣਾ ਹੀ ਮੁਕਤੀ ਮੰਨਦਾ ਹੈ। ਵੇਦਾਂਤ ਜਿਹੜਾ ਦ੍ਰਿਸ਼ਟਾ ਦਿਸ ਦੋ ਪਦਾਰਥਾਂ ਮੰਨਦਾ, ਇੱਕ ਦਿਸਣ ਵਾਲਾ ਪਦਾਰਥ ਹੈ, ਇੱਕ ਦਿਸਣ ਦੇਖਣ ਵਾਲਾ। ਦਿਸਣ ਵਾਲਾ ਮਿੱਥਿਆ ਹੈ, ਦੇਖਣ ਵਾਲਾ ਜਿਹੜਾ ਹੈ ਉਹ ਸੱਤ ਹੈ। ਇਤਿਆਦਿ ਕੇ ਨਿਰਣੇ ਕਰਦੇ ਹਨ। ਅਗਿਆਨ ਤੋਂ ਸ੍ਰਿਸ਼ਟੀ ਇਹ ਮੰਨਦਾ ਹੈ, ਜੀਵ ਇਸ ਦੀ ਏਕਤਾ ਜਿਹੜੀ ਹੈ ਇਹਨੂੰ ਇਹ ਮੁਕਤੀ ਮੰਨਦਾ ਹੈ। ਇਸ ਪ੍ਰਕਾਰ ਦੇ ਇਹਨਾਂ ਦੇ ਮਤ ਹਨ।
ਮਿਤ ਨਹੀਂ ਕੀਮਤ,
ਇਹ ਸ਼ਾਸਤਰ ਵੀ ਮਿੱਤ ਨਹੀਂ ਪਾ ਸਕਦੇ ਉਹਦੀ ਕੀਮਤ ਦੀ।
ਉਸ ਪਰਮੇਸ਼ਰ ਦੀ ਪ੍ਰਾਪਤੀ ਦੀ।
ਸ਼ਬਦ ਭੇਦ ਪਤੀਆਇਂਦਾ।
ਜਿਨ੍ਹਾਂ ਨੂੰ ਗੁਰੂ ਸਾਹਿਬ ਜੀ ਸ਼ਬਦ ਦੀ ਕਮਾਈ ਬਖਸ਼ਦੇ ਹੈ, ਉਹ ਮੰਦੇ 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 ਸੁਭਾਅ ਨੂੰ ਬਿੰਨ ਲੈਂਦਾ ਹੈ, ਮੇਟ ਦਿੰਦਾ ਹੈ। ਸ਼ਬਦ ਦੁਆਰਾ ਭੇਤ ਆ ਜਾਂਦਾ ਪਰਮੇਸ਼ਰ 'ਚ ਮਿਲਣ ਦਾ। ਪਤੀ ਆਇਂਦਾ ਫੇਰ ਮਹਾਰਾਜ ਪਤੀ ਜਾਂਦੇ ਕਿ ਹੁਣ ਲਿਵ ਲਾ ਕੇ ਸਾਡੇ 'ਚ ਲੀਨ ਹੋਣਾ ਚਾਹੁੰਦਾ ਹੈ।
ਹਮ ਦਾਸਨ ਕੇ ਦਾਸ ਪਿਆਰੇ।
ਭਾਈ ਹੰਗਤਾ ਨਾ ਕਰੋ, ਹਮੇਸ਼ਾ ਬੇਨਤੀ ਕਰੋ ਕਿ ਅਸੀਂ ਮਹਾਰਾਜ ਆਪਦੇ ਜਿਹੜੇ ਦਾਸ ਹਨ, ਮਨ ਕਰਕੇ, ਬਾਣੀ ਕਰਕੇ, ਸਰੀਰ ਕਰਕੇ ਉਹਨੇ ਦਾਸਾਂ ਦੇ ਦਾਸ ਹਾਂ। ਹੇ ਪਿਆਰਿਆ,
ਸਾਧਕ ਸਾਚ ਭਲੇ ਵਿਚਾਰੇ।
ਜਿਹੜੇ ਸਾਧਕ ਹਨ ਸ੍ਰੇਸ਼ਟ ਸਾਧਨਾ ਦੇ ਕਰਨ ਵਾਲੇ, ਭੈ ਵਿੱਚ ਚੱਲਣਾ, ਪ੍ਰੇਮ ਵਿੱਚ ਕਰਨੀ ਕਰਨੀ, ਹਉਮੈ ਛੱਡਣੀ, ਇਹ ਸਾਧਨਾ ਕਰਨ ਵਾਲੇ ਜਿਹੜੇ ਹਨ ਤੇ ਸਾਚ ਭਲੇ ਵਿਚਾਰੇ, ਸੱਚੇ ਭਲੇ ਸਰੂਪ ਦੀ ਵਿਚਾਰ ਕਰਨ ਵਾਲੇ ਹਨ, ਸੱਚੇ ਹਨ ਉਹ।
ਮੰਨੇ ਨਾਉ ਸੋਈ ਜਿਣ ਜਾਸੀ।
ਇਹਨਾਂ ਸਾਰਿਆਂ ਜਿਹੜਾ ਨਾਮ ਦਾ ਮੰਨਣ ਕਰੇਗਾ, ਉਹ ਜਿੱਤ ਕੇ ਜਾਂਦਾ ਸੀ ਪਿੱਛੇ, ਹੁਣ ਜਾਂਦਾ ਅੱਗੇ ਨੂੰ ਜਾਵੇਗਾ।
ਆਪੇ ਸਾਜ ਦ੍ਰਿੜਾਇਂਦਾ।
ਆਪ ਹੀ ਸਤਿਗੁਰੂ ਰੂਪ ਧਾਰ ਕੇ ਸਤਿਨਾਮ ਨੂੰ ਦ੍ਰਿੜ ਕਰਾਉਂਦਾ ਹੈ।
ਪੱਲੇ ਸਾਚ ਸੱਚੇ ਸਚਿਆਰਾ।
ਜਿਨ੍ਹਾਂ ਦੇ ਪੱਲੇ ਹਿਰਦੇ 'ਚ ਸੱਚਾ ਨਾਮ ਹੈ, ਉਹ ਸੱਚੇ ਸਤਿਗੁਰਾਂ ਦੇ ਉਪਦੇਸ਼ ਕਰਕੇ ਸੱਚ ਦੀ ਪ੍ਰਾਪਤੀ ਵਾਲੇ ਹਨ। ਜਿਨ੍ਹਾਂ ਦੇ ਪੱਲੇ ਹਿਰਦੇ 'ਚ ਸੱਚਾ ਨਾਮ ਹੈ, ਉਹ ਸੱਚੇ ਹਨ ਇਸ ਲੋਕ 'ਚ ਵੀ, ਪਰਲੋਕ 'ਚ ਵੀ ਸਚਾਈ ਵਾਲੇ ਹਨ। ਪੱਲੇ ਸਾਚ ਸੱਚੇ ਸਚਿਆਰਾ, ਸੱਚੇ ਸਤਿਗੁਰੂ ਦੁਆਰਾ ਜਿਨ੍ਹਾਂ ਨੂੰ ਸੱਚ ਸਰੂਪ ਦਾ ਨਾਮ ਪੱਲੇ ਪ੍ਰਾਪਤ ਹੋਇਆ ਹੈ, ਉਹ ਸੱਚ ਸਰੂਪ ਦੀ ਪ੍ਰਾਪਤੀ ਵਾਲੇ ਹਨ।
ਸਾਚੇ ਭਾਵੈ ਸ਼ਬਦ ਪਿਆਰਾ।
ਜੋ ਜਿਨ੍ਹਾਂ ਦੇ ਪੱਲੇ ਸਰਵਣ ਰੂਪੀ ਸੱਚ ਹੈ ਅਤੇ ਫਿਰ ਉਹ ਮੰਨਣ ਕਰਦੇ ਆ ਸੱਚੇ ਦਾ, ਫਿਰ ਨਿਧਿਆਸਨ ਕਰਦੇ ਆ, ਸੱਚਾਈ ਦੀ ਪ੍ਰਾਪਤੀ ਹੁੰਦੀ ਸੱਚੇ ਦੀ। ਸੱਚ ਸਾਚੇ ਪਾਵੇ,
ਤ੍ਰਿਭਵਨ ਸਾ ਸਾਚੇ ਭਾਵੈ ਸ਼ਬਦ ਪਿਆਰਾ।
ਜੋ ਗੁਰਾਂ ਦੇ ਸ਼ਬਦ ਦਾ ਪਿਆਰਾ ਹੈ, ਉਹ ਸੱਚੇ ਅਕਾਲ ਪੁਰਖ ਨੂੰ ਭਾ ਜਾਂਦਾ ਹੈ।
ਤ੍ਰਿਭਵਨ ਸਾਚ ਕਲਾ ਧਰ ਥਾਪੀ।
ਤਿੰਨੇ ਭਵਨ ਜਿਹੜੇ ਸੱਚੇ ਨੇ ਆਪ ਦੀ ਕਲਾ ਸ਼ਕਤੀ ਰੱਖ ਕਰਕੇ ਸਥਾਪਨ ਕੀਤੇ, ਸਥਿਤ ਕੀਤੇ ਹਨ।
ਸਾਚੇ ਹੀ ਪਤੀਆਇਂਦਾ।
ਇਸ ਕਰਕੇ ਸੱਚ ਵਾਲੇ ਦੇ ਹਿਰਦੇ ਤੇ ਮਾਰਾ ਪਤੀਜਦਾ ਹੈ, ਕੂੜ ਕਰਕੇ ਨਹੀਂ। ਕੂੜ ਲੱਭ ਜਾਂ ਥਾਂ ਨਾ ਪਾਸੀ, ਉਹ ਜਗ੍ਹਾ ਨੂੰ ਨਹੀਂ ਪਾ ਸਕਦੇ ਕੂੜ ਤੇ ਲੱਭ ਵਾਲੇ ਜਿਹੜੇ ਪੁਰਖ ਹਨ। ਸੋ ਸੱਚੇ ਦੇ ਜਿਹੜੇ ਸੱਚ ਦੇ ਨਾਮ ਚ ਮਿਲੇ ਸੱਚੇ ਦੇ ਚ, ਉਹ ਸੱਚੇ ਨੂੰ ਪਾਉਂਦੇ ਹਨ।
ਵੱਡਾ ਵੱਡਾ ਆਖੈ
ਅੱਛਾ,
ਵੱਡਾ ਵੱਡਾ ਆਖੈ ਸਭ ਕੋਈ।
ਫੇਰ ਪੁੱਛ।
ਤ੍ਰਿਭਵਨ ਸਾਚ ਕਲਾ ਧਰ ਥਾਪੀ।
ਤਿੰਨਾਂ ਭਵਨਾਂ ਨੂੰ ਸੱਚੇ ਨੇ ਆਪਦੀ ਕਲਾ ਸ਼ਕਤੀ ਰੱਖ ਕਰਕੇ ਸਥਾਪਨ ਕੀਤਾ ਹੈ।
ਸਾਚੇ ਹੀ ਪਤੀਆਇਂਦਾ।
ਜੋ ਸੱਚੇ ਨਾਮ ਨੂੰ ਜਪਦੇ ਉਹਨਾਂ ਤੇ ਪਤੀਜਦਾ ਹੈ, ਪਰਮੇਸ਼ਰ ਮੰਨਦਾ ਹੈ। ਇਹ ਮਨ ਵੀ ਸੱਚੇ ਨਾਮ ਕਰਕੇ ਪ੍ਰਤੀਤ ਕਰਦਾ ਹੈ, ਭਰੋਸਾ ਆਉਂਦਾ ਇਹਨੂੰ।
ਵੱਡਾ ਵੱਡਾ ਆਖੈ ਸਭ ਕੋਈ।
ਮੇਰੇ ਵਾਹਿਗੁਰੂ ਨੂੰ ਵੱਡਾ ਹੈ, ਵੱਡਾ ਹੈ, ਇਸ ਤਰ੍ਹਾਂ ਪਿੱਛੇ ਹੀ ਵੱਡਾ ਸੀ, ਹੁਣ ਵੀ ਵੱਡਾ, ਅੱਗੇ ਨੂੰ ਵੱਡਾ ਹੋਵੇਗਾ। ਹਿਰਨ ਗਰਭ ਤੋਂ ਵੀ, ਬਰਾੜ ਤੋਂ ਵੀ ਵੱਡਾ ਹੈ, ਆਖਦੀ ਹੈ ਸਭ ਕੋਈ।
ਗੁਰ ਬਿਨ ਸੋਝੀ ਕਿਨੈ ਨਾ ਹੋਈ।
ਪਰ ਸੁਣ ਵੱਡਾ ਆਖੈ ਸਭ ਕੋਈ ਹੈ ਨਾ, ਸਤਿਗੁਰਾਂ ਤੋਂ ਬਗੈਰ ਕਿਸੇ ਦੀ ਦੇ ਤਾਈਂ ਸੋਝੀ ਸਮਝ ਨਹੀਂ ਕਿਸੇ ਨੂੰ ਵੀ ਹੁੰਦੀ ਉਸ ਰੂਪ ਦੀ।
ਸਾਚ ਮਿਲੈ ਸੋ ਸਾਚੇ ਭਾਏ,
ਜਿਹੜੇ ਸੱਚੇ ਗੁਰਾਂ ਦੇ ਨਾਮ ਨਾਲ ਮਿਲਦੇ ਹਨ, ਉਹ ਸੱਚੇ ਅਕਾਲ ਪੁਰਖ ਨੂੰ ਭਾ ਗਏ ਹਨ।
ਨਾ ਵਿਛੜ ਦੁਖ ਪਾਇਦਾ।
ਉਹ ਪੁਰਖ ਭਾਈ ਵਿਛੜ ਕੇ ਫਿਰ ਜੰਮਣ ਮਰਨ ਦੇ ਦੁੱਖ ਨੂੰ ਨਹੀਂ ਪਾਉਂਦਾ ਹੈ।
ਧੁਰੋਂ ਵਿਛੁੰਨੇ ਧਾਹੀ ਰੁੰਨੇ,
ਜਿਹੜੇ ਧੁਰੋਂ ਆਦ ਤੋਂ ਆਪਦੇ ਸਕਾਮ ਕਰਮਾਂ ਕਰਕੇ ਸਵਰਗ ਆਦਿਕਾਂ ਦੀ ਇੱਛਾ 'ਚ ਫਸੇ ਹੋਏ ਹੈ, ਨਖਿੱਧ ਕਰਮਾਂ ਕਰਕੇ ਨਰਕਗਾਮੀ ਹੋਏ ਹੈ, ਉਹ ਮੁੜ ਤੋਂ ਲਿਵ ਵੱਲੋਂ ਵਿਛੜ ਗਏ ਹੈ ਜਨਮ ਤੋਂ ਲਾ ਕੇ। ਹੁਣ ਧਾਹਾਂ ਮਾਰ ਮਾਰ ਕੇ ਰੋਂਦੇ ਹੈ, ਕੋਈ ਪੁਕਾਰ ਨਹੀਂ ਉਹਨਾਂ ਦੀ ਸੁਣਦਾ।
ਮਰ ਮਰ ਜਨਮ ਹੈ ਮੋਹਲਤ ਪੁੰਨੇ।
ਜਦੋਂ ਜਦੋਂ ਮੋਹਲਤ ਅਰਸਾ ਉਮਰ ਦਾ ਪਰਾਲਬਧ ਦਾ ਪੂਰਾ ਹੋ ਜਾਂਦਾ ਹੈ, ਉਦੋਂ ਫਿਰ ਮੌਤ ਦੇ ਮਾਰੇ ਮਰਦੇ ਰਹਿੰਦੇ ਹੈ, ਫਿਰ ਵਾਸ਼ਨਾ ਦੇ ਜਮਾਏ ਜੰਮਦੇ ਰਹਿੰਦੇ ਹਨ ਵਾਰ-ਵਾਰ।
ਜਿਸ ਬਖਸ਼ੇ ਤਿਸ ਦੇ ਵਡਿਆਈ,
ਜਿਸ ਨੂੰ ਗੁਰੂ ਸਾਹਿਬ ਜੀ ਨਾਮ ਬਖਸ਼ਦੇ ਹੈ, ਉਹਨਾਂ ਨੂੰ ਬ੍ਰਹਮ ਵਿਦਿਆ ਦੀ ਵਡਿਆਈ ਦੇ ਦਿੰਦੇ ਹਨ।
ਮੇਲ ਨਾ ਪਛੋਤਾਇਂਦਾ।
ਉਹਨਾਂ ਨੂੰ ਆਪਦੇ ਸਰੂਪ 'ਚ ਮਹਾਰਾਜ ਮੇਲ ਲੈਂਦੇ ਹੈ, ਫਿਰ ਉਹ ਪਸ਼ਚਾਤਾਪ ਨਹੀਂ ਕਰਦਾ ਕਿਸੇ ਪ੍ਰਕਾਰ ਦਾ।
ਆਪੇ ਕਰਤਾ ਆਪੇ ਭੁਗਤਾ।
ਆਪ ਹੀ ਉਹ ਕਰਤਾ ਹੈ, ਪਰਮੇਸ਼ਰ ਜਗਤ ਨੂੰ ਰਚਣ ਵਾਲਾ ਹੈ, ਆਪ ਹੀ ਸਾਰੇ ਅੰਦਰ ਭੋਗ ਲਗਾਉਣ ਵਾਲਾ, ਜੋ ਕੋਈ ਅਰਪਦਾ ਹੈ ਉਹਦੇ ਤਾਈਂ ਮਹਾਰਾਜ ਸਾਹਿਬ ਅੰਗੀਕਾਰ ਕਰਦਾ ਹੈ। ਜਿਵੇਂ ਸਿੱਖ ਸੰਗਤਾਂ ਮੇਵਿਆਂ ਦੀ ਤੇ ਸ਼ਹਿਦ ਦੀ ਡਾਲੀ ਲੈ ਕੇ ਛੇਵੇਂ ਪਾਤਸ਼ਾਹ ਦੇ ਪਾਸ ਜਿਸ ਵਕਤ ਸ੍ਰੀਨਗਰ ਪੁੱਜੇ ਹੈ, ਬਾਰਾਮੂਲੇ 'ਚ ਭਾਈ ਕੱਟੂ ਜੀ ਨੇ ਕਿਹਾ ਕਿ ਕੀ ਲਈ ਜਾਂਦੀ ਸੰਗਤ? ਕਿਹਾ ਕਿ ਸ਼ਹਿਦ ਭਾਲ ਕੇ ਲਿਆਂਦਾ ਚੰਗਾ। ਕਹਿੰਦਾ ਮੈਨੂੰ ਵੀ ਸਵਾਇਆ ਕਿ ਦਿਖਾ ਦਿਓ। ਜੋ ਵੇਖਣ ਵਾਸਤੇ ਕਿਹਾ, ਸਿੱਖਾਂ ਨੇ ਕਿਹਾ ਨਹੀਂ, ਪਹਿਲਾਂ ਮਹਾਰਾਜ ਨੂੰ ਅਰਪਾਂਗੇ ਫਿਰ ਤੁਹਾਨੂੰ ਦਿਆਂਗੇ। ਇਹ ਸੁਣ ਕਰਕੇ ਭਾਈ ਕੱਟੂ ਚੁੱਪ ਕਰ ਰਿਹਾ। ਲਿਵ ਵਾਲਾ ਸਿੱਖ ਸੀ। ਮਹਾਰਾਜ ਦੇ ਪਾਸ ਜਦੋਂ ਗਏ ਤੇ ਮੂੰਹ ਖੋਲ੍ਹਿਆ ਘੜੇ ਦਾ, ਉਸ ਦੇ ਵਿੱਚ ਸਾਰੇ ਕੀੜੇ ਪਏ ਹੋਏ ਵੇਖੇ। ਕਹਿਣ ਲੱਗੇ ਮਹਾਰਾਜ ਕੀ ਭਾਣਾ ਵਰਤ ਗਿਆ, ਬੜੇ ਅਸੀਂ ਸੋਹਣੇ ਫਲਾਂ ਦੇ ਵਿੱਚੋਂ ਰਸਾਂ ਵਿੱਚੋਂ ਕੱਢ ਕੇ ਲਿਆਂਦਾ ਸੀ। ਉਸ ਵੇਲੇ ਮਹਾਰਾਜ ਨੇ ਕਿਹਾ ਭਾਈ ਜਿੱਥੇ ਅਸੀਂ ਮੰਗਿਆ ਸੀ ਉੱਥੇ ਤੁਸੀਂ ਦਿੱਤਾ ਨਹੀਂ। ਸੁਣ ਕੇ ਸੰਗਤਾਂ ਨੇ ਕਿਹਾ ਗੁਰੂ ਸਾਹਿਬ ਆਪਦੇ ਸਿੱਖਾਂ ਨੂੰ ਵਡਿਆਉਂਦੇ ਹੈ। ਉਸ ਵਕਤ ਸਿੱਖ ਫੇਰ ਵਾਪਸ ਬਾਰਾਮੂਲੇ ਆਏ। ਭਾਈ ਕੱਟੂ ਨੇ ਉਹ ਗੁਰੂ ਸਾਹਿਬ ਦੇ ਧਿਆਨ ਵਿੱਚ ਲੀਨ ਹੋਏ ਨੇ, ਆਪਣੀ ਤਲੀ ਤੇ ਰੱਖ ਕੇ ਛਕ ਲਿਆ ਤੇ ਫੇਰ ਮਹਾਰਾਜ ਦੇ ਪਾਸ ਆਇਆ। ਜਦੋਂ ਮਹਾਰਾਜ ਦੇ ਅੱਗੇ ਰੱਖਿਆ ਤੇ ਖੁਸ਼ਬੂ ਦਾ ਭਰਿਆ, ਮਹਿਕ ਦਾ ਭਰਿਆ ਸ਼ਹਿਦ ਵੇਖਿਆ। ਸਾਰੇ ਸਿੱਖ ਚਰਨੀ ਪੈ ਗਏ ਕਿ ਮਹਾਰਾਜ ਸਾਡੀ ਗਲਤੀ ਹੈ। ਇਸ ਪ੍ਰਕਾਰ ਲਿਵ ਵਾਲੇ ਸਿੱਖ ਜਿਹੜੇ ਹਨ, ਗੁਰੂ ਮਹਾਰਾਜ ਸਾਹਿਬ ਦੇ ਜੋ ਪਿਆਰੇ ਆ, ਸਾਸ ਗਰਾਸ ਜਪਦੇ ਹੈ, ਉਹਨਾਂ ਦਾ ਆਦਰ ਗੁਰੂ ਮਹਾਰਾਜ ਸਾਹਿਬ ਕਰਦੇ ਹੈ। ਇਉਂ ਜੇ ਇਹਦੇ ਵਿੱਚੋਂ ਇਹ ਨਾ ਸਮਝ ਲੈਣਾ ਵੀ ਕੋਈ ਸਿੱਖ ਕੜਾਹ ਪ੍ਰਸ਼ਾਦ ਪਹਿਲਾਂ ਹੀ ਆਉਂਦਾ, ਗੁਰੂ ਸਾਹਿਬ ਦੀ ਅਰਦਾਸ ਤੋਂ ਬਿਨਾਂ ਹੀ ਖਾ ਲਈਏ, ਕੱਟੂ ਨਾ ਬਣਨਾ ਚਾਹੇ ਕੱਟੂ ਨਹੀਂ ਬਣਿਆ ਜਾਣਾ। ਸੋ ਇਹ ਭਾਵਨਾ ਸਿੱਖਾਂ ਦੀ ਗੁਰੂ ਸਾਹਿਬ ਪੂਰੀ ਕਰਦੇ ਹਨ। ਉਸ ਦੇ ਅੰਦਰ ਕੋਈ ਤ੍ਰਿਸ਼ਨਾ ਨਹੀਂ ਸੀ ਰਸ ਕਸ ਖਾਣ ਦੀ, ਉਹ ਤਾਂ ਲਿਵ ਵਾਲਾ ਸਿੱਖ ਸੀ, ਉਹਦੀ ਮਹਾਰਾਜ ਸਾਹਿਬ ਜੀ ਨੇ ਵਡਿਆਈ ਰੱਖੀ ਸੀ। ਹਾਂਜੀ,
ਆਪੇ ਕਰਤਾ ਆਪੇ ਭੁਗਤਾ,
ਆਪ ਹੀ ਕਰਤਾ ਰੂਪ ਹੈ, ਆਪ ਹੀ ਭੋਗਤਾ ਰੂਪ ਹੈ, ਉਹ ਆਪ ਹੀ ਜਗਤ ਨੂੰ ਕਰਨ ਵਾਲਾ ਹੈ, ਆਪ ਹੀ ਜੀਵ ਹੋ ਕੇ ਪਦਾਰਥਾਂ ਨੂੰ ਭੋਗਣ ਵਾਲਾ ਹੈ, ਆਪ ਹੀ ਕਰਤਾ ਪੁਰਖ ਹੈ। ਤਤਵੇਤਿਆਂ ਦੇ ਹਿਰਦੇ ਦੇ ਅੰਦਰ ਆਪ ਹੀ ਭੁਗਤਾ ਬ੍ਰਹਮਵੇਤਾ ਹੋ ਕੇ ਸਦੀ ਭੋਗ ਲਗਾਏ ਸੋ ਗਿਆਨੀ, ਬ੍ਰਹਮ ਗਿਆਨੀ ਸਦਾ ਮਹਾਰਾਜ ਨੂੰ ਭੋਗ ਲਗਾਉਂਦੇ ਅਰਪਦੇ ਹਨ, ਇਉਂ ਭੋਗਣ ਵਾਲਾ ਵੀ ਆਪ ਹੀ ਹੈ।
ਆਪੇ ਤ੍ਰਿਪਤਾ ਆਪੇ ਮੁਕਤਾ,
ਆਪ ਹੀ ਮਹਾਰਾਜ ਤ੍ਰਿਪਤ ਰੂਪ ਹੈ, ਸਦਾ ਕਿਸੇ ਪ੍ਰਕਾਰ ਦੇ ਪਦਾਰਥ ਦੀ ਭੁੱਖ ਨਹੀਂ, ਤੇ ਸਦਾ ਮੁਕਤ ਰੂਪ ਵੀ ਆਪ ਹੀ ਹੈ।
ਆਪੇ ਮੁਕਤ ਦਾਨ ਮੁਕਤੀ ਸਰ।
ਆਪ ਹੀ ਮੁਕਤੀ ਦਾ ਦਾਨ ਦੇਣ ਵਾਲਾ ਸੱਚੇ ਪਾਤਸ਼ਾਹ। ਜਿਵੇਂ ਚਾਲੀਆਂ ਮੁਕਤਿਆਂ ਨੂੰ ਗੁਰੂ ਮਹਾਰਾਜ ਸਾਹਿਬ ਟੁੱਟੀ ਗੰਢੀ ਜਦੋਂ ਗੁਰੂ ਕਲਗੀਧਰ ਜੀ ਨੇ ਭਾਈ ਮਹਾਂ ਸਿੰਘ ਨੂੰ ਕਿਹਾ, ਮਹਾਂ ਸਿੰਘ ਮੰਗ ਲਾ ਕੁਝ। ਕਹਿਣ ਲੱਗਾ, ਸੱਚੇ ਪਾਤਸ਼ਾਹ ਜੋ ਦਰਸ਼ਨ ਹੋ ਗਏ, ਅੰਤ ਵੇਲੇ ਪਏ ਜੋਗੀ ਤਰਸਦੇ ਐ, ਉਹ ਦਰਸ਼ਨ ਮੈਨੂੰ ਆਪ ਦੇ ਪ੍ਰਾਪਤ ਹੋ ਰਹੇ ਐ, ਮੇਰਾ ਸੀਸ ਆਪ ਦੀ ਗੋਦ ਵਿੱਚ ਹੈ, ਹੋਰ ਮੈਂ ਕੀ ਮੰਗਣਾ, ਇਹਨੂੰ ਪਰੇ ਹੋਰ ਕੋਈ ਮੰਗਣ ਦੀ ਇਹ ਵਾਸ਼ਨਾ ਸੀ, ਇੱਛਾ ਸੀ ਕਿ ਗੁਰੂ ਸਾਹਿਬ ਦੇ ਅੰਤ ਵੇਲੇ ਦਰਸ਼ਨ ਹੋਣ, ਇਸ ਕਰਕੇ ਮੇਰਾ ਸੀਰ ਮਾਰਾ ਬਚ ਰਿਹਾ, ਸਿੰਘ ਸਾਰੇ ਸ਼ਹੀਦ ਹੋ ਗਏ ਐ। ਉਸ ਵੇਲੇ ਸਤਿਗੁਰੂ ਜੀ ਨੇ ਕਿਹਾ, ਤੈਨੂੰ ਪਤਾ ਮਹਾਂ ਸਿੰਘ ਸਾਡੀ ਖੁਸ਼ੀ ਇਹੀ ਜਿਹੀ ਹੈ, ਜੇ ਅਸੀਂ ਚਾਹੀਏ ਤਾਂ ਮਰਿਆਂ ਨੂੰ ਜਿਉਂਦੇ ਕਰ ਦਿੰਦੇ ਹਾਂ, ਸਿੱਖਾ ਜਿੰਨਾ ਚਿਰ ਮੰਗਦਾ ਨਹੀਂ ਸਾਡਾ ਚਿੱਤ ਪ੍ਰਸੰਨ ਨਹੀਂ ਹੁੰਦਾ। ਭਾਈ ਮਹਾਂ ਸਿੰਘ ਨੇ ਸੋਚਿਆ ਕਿ ਗੁਰੂ ਮਹਾਰਾਜ ਸਾਹਿਬ ਦੇ ਅੰਦਰ ਇਸ ਵਕਤ ਜਿਹੜਾ ਵਧਾਵੇ ਦਾ ਕਾਗਜ਼ ਸੀ ਉਹ ਮਹਾਰਾਜ ਤੋਂ ਪੜਵਾ ਲਈਏ, ਸਾਰੇ ਦੇਸ਼ ਦਾ ਭਲਾ ਹੋ ਜਾਏਗਾ। ਭਾਈ ਮਹਾਂ ਸਿੰਘ ਨੇ ਕਿਹਾ, ਮਹਾਰਾਜ ਜੇ ਆਪ ਪ੍ਰਸੰਨ ਹੋ, ਵਿਛੜਿਆਂ ਸਿੱਖਾਂ ਨੂੰ ਸਾਰਾ ਦੇਸ਼ ਗੁਰੂ ਨਾਨਕ ਸਾਹਿਬ ਤੋਂ ਲਾ ਕੇ ਸਿੱਖ ਸੀ, ਇਸ ਵੇਲੇ ਤਾਂ ਨਹੀਂ ਸਹਾਰ ਸਕੀਆਂ ਜਿਹੜੀਆਂ ਪੰਚਾਇਤਾਂ ਸੀ ਵਧਾਵਾ ਲਿਖ ਕੇ ਦੇ ਗਈਆਂ, ਉਹ ਵਧਾਵੇ ਦਾ ਕਾਗਜ਼ ਪਾੜ ਦੇ। ਸੁਣ ਕੇ ਮਹਾਰਾਜ ਨੇ ਕਿਹਾ, ਗੁਰਸਿੱਖਾ ਆਪਣੇ ਵਾਸਤੇ ਮੰਗ, ਜੇ ਚਾਹੇ ਤੈਨੂੰ ਬ੍ਰਹਮ ਲੋਕ ਦਾ ਰਾਜ ਦੇ ਦਈਏ, ਜੇ ਚਾਹੇ ਮੁਕਤੀਆਂ ਦੇ ਦਈਏ, ਜੇ ਚਾਹੇ ਤੇਰੀ ਲੰਮੀ ਉਮਰ ਬਣਾ ਦਈਏ, ਜੇ ਚਾਹੇ ਦਿੱਲੀ ਦਾ ਰਾਜ ਦੇ ਦਈਏ। ਕਹਿਣ ਲੱਗਾ, ਮਹਾਰਾਜ ਹੋਰ ਕਿਸੇ ਚੀਜ਼ ਦੀ ਭੁੱਖ ਨਹੀਂ। ਸਤਿਗੁਰੂ ਮਹਾਰਾਜ ਸਾਹਿਬ ਨੇ ਕਿਹਾ, ਚੰਗਾ ਪਰਉਪਕਾਰ ਤੇ ਕੀਤਾ ਭਾਈ ਮਹਾਂਸਿਆਂ, ਗੁਰੂ ਨਾਨਕ ਸਾਹਿਬ ਤੋਂ ਲਾ ਕੇ ਦੇਸ਼ ਸਿੱਖ ਸੀ, ਇਸ ਵੇਲੇ ਕਸਵੱਟੀ 'ਚ ਪੂਰਾ ਨਹੀਂ ਸੀ ਉਤਰਿਆ, ਤਾਂ ਬਖਸ਼ਾ ਲਿਆ ਹੈ। ਵਾਹ ਪਰਉਪਕਾਰੀ, ਤੇਰੇ ਪਿੱਛੇ ਬੇਅੰਤ ਸਿੰਘ ਹੋਣਗੇ। ਇਹ ਬਚਨ ਕਰਕੇ ਮਹਾਰਾਜ ਜੀ ਨੂੰ ਮੁਕਤੀ ਦਾ ਸਰੋਵਰ ਉੱਥੇ ਕਾਇਮ ਕਰਤਾ ਸੀ, ਜੋ ਮੁਕਤਸਰ ਸਾਹਿਬ ਤੀਰਥ ਹੈ, ਟੁੱਟੀ ਗੰਢ ਕੇ ਸੱਚੇ ਪਾਤਸ਼ਾਹ ਨੇ। ਇਸ ਪ੍ਰਕਾਰ ਸਾਧ ਸੰਗਤ ਜੀ,
ਆਪੇ ਮੁਕਤ ਦਾਨ ਮੁਕਤੀ ਸਰ,
ਆਪ ਹੀ ਮਹਾਰਾਜ ਸਾਹਿਬ ਮੁਕਤੀ ਦਾ ਦਾਨ ਦੇਣ ਵਾਲਾ ਹੈ, ਆਪ ਹੀ ਮੁਕਤੀ ਦਾ ਸਰੋਵਰ ਆਪ ਸਤਿਗੁਰੂ ਰੂਪ ਹੈ।
ਮਮਤਾ ਮੋਹ ਚੁਕਾਏ ਦਾ।
ਸਿੱਖਾਂ ਦੇ ਅੰਦਰੋਂ ਮੇਰ ਹੈ ਜਿਹੜੀ ਪਦਾਰਥਾਂ ਦੀ ਤੇ ਮੋਹ ਹੈ ਸਰੀਰਾਂ ਦਾ, ਇਹ ਕਿਰਪਾ ਕਰਕੇ ਚੁਕਾ ਦਿੰਦਾ ਹੈ।
ਦਾਨਾ ਕੈ ਸਿਰ ਦਾਨ ਵਿਚਾਰਾ,
ਹੇ ਭਾਈ, ਦਾਨਾਂ ਦਾ ਸਿਰੋਮਣੀ ਦਾਨ ਹੈ, ਜੋ ਸਰੂਪ ਦਾ ਵਿਚਾਰ ਗਿਆਨ ਗੁਰੂ ਸਾਹਿਬ ਦਿੰਦੇ ਹਨ। ਦਾਨਾਂ ਵਿੱਚੋਂ ਸਿਰ ਦਾ ਦਾਨ ਜਿਹੜਾ ਦੇਣਾ ਹੈ, ਆਪਣੇ ਪੰਜਾਂ ਪਿਆਰਿਆਂ ਜਿਵੇਂ ਸੀਸ ਸਤਿਗੁਰਾਂ ਨੂੰ ਅਰਪਿਆ ਸੀ, ਇਹ ਦਾਨ ਹੈ। ਦਾਨਾਂ ਵਿੱਚੋਂ ਦਾਨ ਹੰਕਾਰ ਜਿਹੜਾ ਛੱਡਣਾ ਹੈ, ਹਉਮੈ ਬਿਨ ਹਉ ਤਿਆਗ ਕਹਾਂ ਕੋ ਤਿਆਗੀ, ਸੋ ਹਉਮੈ ਮਿਟੀ ਬਿਨਾਂ ਤਿਆਗੀ ਕਿਵੇਂ ਕੋਈ ਹੋ ਸਕਦਾ ਹੈ।
ਦਾਨ ਵਿਚਾਰਾ।
ਦਾਨਾਂ ਕੇ ਸਿਰ, ਸਿਰੋਮਣੀ ਦਾਨਾਂ ਦੇ ਚੋਂ ਦਾਨ, ਇਹ ਪਰਮੇਸ਼ਰ ਦੀ ਵਿਚਾਰ ਹੈ ਜਿਹੜੀ ਇਹ ਹੋਈ ਹੈ। ਦਾਨਾਂ ਵਿੱਚ ਸਾਰਿਆਂ ਦੇ ਸਿਰ ਭਿੰਨ ਭਿੰਨ ਦਾਨ ਪਰਮੇਸ਼ਰ ਵਿਚਾਰ ਕੇ ਦੇ ਰਿਹਾ ਹੈ। ਜਾਨ ਕੋ ਦੇਤ ਅਜਾਨ ਕੋ ਦੇਤ, ਜ਼ਮੀਨ ਕੋ ਦੇਤ ਜਮਾਨ ਕੋ ਦੇ ਹੈ, ਸਾਰਿਆਂ ਨੂੰ ਰੋਜੀ ਦਾ ਦਾਨ ਦੇ ਰਿਹਾ ਹੈ।
ਕਰਨ ਕਾਰਨ ਸਮਰੱਥ ਅਪਾਰਾ,
ਉਹ ਸਾਰਿਆਂ ਕਾਰਜਾਂ ਦੇ ਕਰਨ ਕਾਰਨ ਸਮਰੱਥ ਹੋਇਆ, ਪਾਰਾਵਾਰ ਤੋਂ ਰਹਿਤ ਪ੍ਰਕਿਰਤੀ ਦੇ ਤੋਂ।
ਕਰ ਕਰ ਵੇਖੈ ਕੀਤਾ ਆਪਣਾ,
ਆਪਦੇ ਕੀਤੇ ਹੋਏ ਸੰਸਾਰ ਨੂੰ ਆਪ ਹੀ ਵੇਖ ਰਿਹਾ ਹੈ
ਕਰਨੀ ਕਾਰ ਕਰਾਇਦਾ।
ਅਤੇ ਭਗਤੀ ਦੀ ਕਾਰਜ ਉਹਨਾਂ ਦੇ ਪਾਸੋਂ ਕਰਾਉਂਦਾ, ਉਹਨਾਂ ਨੂੰ ਬਖਸ਼ ਲੈਂਦਾ, ਮੇਲ ਲੈਂਦਾ ਹੈ।
ਸੇ ਗੁਣ ਗਾਵਹਿ ਸਾਚੇ ਭਾਵ ਹੈ,
ਸੇ ਉਹ ਤਿੰਨਾਂ ਲੋਕਾਂ 'ਚ ਜਿਹੜੇ ਗੁਣ ਗਾਉਂਦੇ ਆ ਪਰਮੇਸ਼ਰ ਦੇ, ਉਹ ਸੱਚੇ ਅਕਾਲ ਪੁਰਖ ਨੂੰ ਭਾ ਜਾਂਦੇ ਹਨ।
ਤੁਝ ਤੇ ਉਪਜੈ ਤੁਝ ਮਾਹਿ ਸਮਾਵੈ।
ਉਹ ਮਹਾਰਾਜ ਜਿਵੇਂ ਜਲ 'ਚੋਂ ਲਹਿਰ ਉੱਠਦੀ ਹੈ, ਜਲ 'ਚ ਹੀ ਸਥਿਤ ਰਹਿੰਦੀ ਹੈ, ਜਲ 'ਚ ਹੀ ਲੀਨ ਹੋ ਜਾਂਦੀ ਹੈ, ਐ ਤੇਰੇ ਸਰੂਪ 'ਚੋਂ ਹੀ ਉਹ ਮਹਾਂਪੁਰਖ ਬ੍ਰਹਮ ਗਿਆਨੀ ਪੈਦਾ ਹੋਏ ਹੈ ਅਤੇ ਤੇਰੇ ਸਰੂਪ ਵਿੱਚ ਹੀ ਲਿਵ ਲਾ ਕੇ ਜੁੜੇ ਰਹਿੰਦੇ ਹੈ, ਹੋਰਨਾਂ ਦੀ ਲਿਵ ਲਗਾਉਂਦੇ ਹੈ, ਤੇਰੇ ਵਿੱਚ ਹੀ ਅੰਤ ਨੂੰ ਮਹਾਰਾਜ ਸਮਾ ਜਾਂਦੇ, ਲੀਨ ਹੋ ਜਾਂਦੇ ਹਨ।
ਨਾਨਕ ਸਾਚ ਕਹੈ ਬੇਨੰਤੀ,
ਸਤਿਗੁਰੂ ਸਾਹਿਬ ਜੀ ਕਹਿੰਦੇ ਸੀ, ਸੱਚੀ ਬੇਨਤੀ ਕਹਿੰਦੇ ਹਾਂ ਆਪਦੇ ਅੱਗੇ,
ਮਿਲ ਸਾਚੇ ਸੁਖ ਪਾਇਦਾ।
ਜੋ ਮਹਾਰਾਜ ਸੱਚੇ ਪਾਤਸ਼ਾਹ ਤੇਰੇ ਸਰੂਪ ਨਾਲ ਮਿਲਦਾ ਹੈ, ਸੱਚੇ ਸਤਿਗੁਰਾਂ ਦੇ ਉਪਦੇਸ਼ ਨਾਲ ਮਿਲਦਾ ਹੈ, ਸੱਚ ਨਾਮ ਨਾਲ ਮਿਲਦਾ ਹੈ, ਉਹ ਤੇਰੇ ਸੁਖ ਸਰੂਪ ਨੂੰ ਪਾ ਲੈਂਦਾ ਹੈ।